ਹੈਲੋ ਜੀ, ਅੱਜ ਤੁਹਾਨੂੰ ਦੱਸਾਂਗੇ ਮਿਆਨੀ ਵਾਲੀ ਸਲਵਾਰ ਦੀ ਕਟਿੰਗ। ਇਹ ਆਪਣੇ ਕੋਲ ਬੜੇ ਪੰਨੇ ਦਾ ਕੱਪੜਾ ਸੀ ਤੇ ਕਸਟਮਰ ਨੂੰ ਸਲਵਾਰ ਹੈਵੀ ਚਾਹੀਦੀ ਹੈ, ਇਸ ਕਰਕੇ ਇਹਦੇ 'ਚ ਆਪਾਂ ਮਿਆਨੀਆਂ ਪਾਵਾਂਗੇ। ਦੇਖੋ, ਜੋ ਆਪਣੀ ਲੰਬਾਈ ਆ ਪੱਲਿਆਂ ਦੀ ਉਹ 33 ਇੰਚ ਰੱਖੀ ਹੈ, ਤਾਂ ਆਪਾਂ ਕੁੰਦਿਆਂ ਦੀ ਵੀ 33 ਇੰਚ ਹੀ ਲੰਬਾਈ ਰੱਖਾਂਗੇ। 2.5 ਇੰਚ ਆਪਾਂ ਮੂਹਰੀ ਚ ਲਵਾਂਗੇ। ਤੇ ਪਿੱਛੇ ਜੋ ਆਪਣੇ ਕੋਲ ਮਿਆਨੀਆਂ ਪਾਉਣ ਲਈ ਕੱਪੜਾ ਚਾਹੀਦਾ ਹੈ, ਉਹ ਆਪਾਂ ਨੂੰ 16 ਇੰਚ ਤੱਕ ਚਾਹੀਦਾ, ਪਰ ਆਪਣੇ ਕੋਲ 15.5 ਹੀ ਆ। ਤੁਸੀਂ 16 ਤੋਂ 17 ਇੰਚ ਤੱਕ ਲੈ ਸਕਦੇ ਹੋ ਮਿਆਨੀਆਂ ਲਈ, ਜੇ ਤੁਸੀਂ ਸਲਵਾਰ ਹੈਵੀ ਕਰਨੀ ਆ। ਸੇਮ ਇਹੀ ਨਿਸ਼ਾਨ ਆਪਾਂ ਇੱਧਰ ਆਪੋਜ਼ਿਟ ਸਾਈਡ ਦੇ ਉੱਤੇ ਲਗਾਵਾਂਗੇ। 33 ਇੰਚ ਆਪਾਂ ਇੱਧਰੋਂ ਲਵਾਂਗੇ, 2.5 ਇੰਚ ਇੱਥੇ ਆਪਾਂ ਮੂਹਰੀ ਲਈ ਲਵਾਂਗੇ। ਹਾਂਜੀ, ਜੋ ਆ ਮਿਆਨੀ ਵਾਲੀ ਕੱਪੜਾ ਆਪਣੇ ਕੋਲ ਡਬਲ ਦੇ ਵਿੱਚ ਆ, ਦੇਖੋ। ਜਿੰਨਾ ਵੀ ਉਹਨਾਂ ਨੂੰ ਆਸਣ ਤਿਆਰ ਚਾਹੀਦਾ ਹੈ, ਉਹਨਾਂ ਨੂੰ 10.5 ਇੰਚ ਚਾਹੀਦਾ, ਇੱਥੇ ਆਪਾਂ 10.5 ਇੰਚ ਦਾ ਮਾਰਕ ਕਰਾਂਗੇ ਤੇ ਆਹ ਵਾਲੇ ਨਿਸ਼ਾਨ ਨਾਲ ਰਲਾ ਲਾਂਗੇ। ਹਾਂਜੀ, ਆਪਣੀ ਮਿਆਨੀਆਂ ਕੱਟ ਹੋ ਗਈਆਂ ਸਲਵਾਰ ਦੀਆਂ। ਤੇ ਆਹ ਵਾਲਾ ਬੰਦ ਕੱਪੜਾ ਇਹ ਵੀ ਆਪਾਂ ਕਟਿੰਗ ਕਰ ਲਾਂਗੇ। ਆਹ ਵਾਲੇ ਆਪਣੇ ਸਲਵਾਰ ਦੇ ਪੱਲੇ ਹੋ ਗਏ। ਆਹ ਇਹਦੀ ਬੈਲਟ ਹੋ ਗਈ ਜੀ। Okay, thank you.